ਲਓ ਵੀ ਅਸੀਂ ਆਏ ਸੀ ਜਾਮਣਾ ਲੈਣ ਤੇ ਜਾਮਣਾ ਸਾਨੂੰ ਇਧਰੋਂ ਮਿਲੀਆਂ ਨਹੀਂ। ਤੇ ਬਈ ਗੱਗੂ, ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਆਪਾਂ ਕਿਹੜੇ ਪਾਸੇ ਜਾਣਾ ਜਾਮਣਾ ਲੈਣ?
ਹੁਣ ਆਪਾਂ ਦੂਜੇ ਸੋਥੇ ਵਾਲੀ ਸਾਈਡ ਚੱਲਾਂਗੇ ਬਈ, ਇੱਧਰਲੀ ਕੁੰਡਲ ਵਾਲੀ ਸਾਈਡ ਤਾਂ ਹੈ ਨਹੀਂ ਗੀਆਂ, ਦੂਜੀ ਸਾਈਡ ਚੱਲਾਂਗੇ।
ਅੱਛਾ, ਇੱਧਰ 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 ਕੋਈ ਵੀ ਨਹੀਂ ਜਾਮਣ ਮਿਲੀ ਨਾ ਆਪਾਂ ਨੂੰ।
ਇੱਧਰ ਇੱਕ ਵੀ ਨਹੀਂ ਮਿਲੀ, ਆਪਾਂ ਢਾਈ ਤਿੰਨ ਕਿਲੋਮੀਟਰ ਆ ਗਏ ਤੇ ਹੁਣ ਉਧਰਲੀ ਸਾਈਡ ਵੇਖਦੇ ਹਾਂ।
ਵੈਸੇ ਵੈਸੇ ਗੱਲ ਇਹ ਆ ਵੀ ਇਸ ਰੁੱਤ ਦੇ ਵਿੱਚ ਆ ਕੇ ਜਾਮਣਾ ਆ ਜਾਂਦੀਆਂ ਹੁੰਦੀਆਂ ਨਾ।
ਹਾਂ ਹਾਂ, ਪੂਰਾ ਫਲ ਲੱਗਿਆ ਹੁੰਦਾ ਆਪਣੇ ਘਰੇ ਇੱਕ ਛੋਟੀ ਜਿਹੀ ਜਾਮਣ, ਉਹਨੂੰ ਬਹੁਤ ਫਲ ਲੱਗਿਆ ਪਿਆ।
ਨਹੀਂ ਐ ਅੱਛਾ, ਨਹੀਂ ਐਤਕੀ ਜਾਮਣਾ ਨਾ ਆਉਣ ਦਾ ਕੀ ਕਾਰਨ?
ਇਹ ਕਿਹਾ ਯਾਰ ਮੀਂਹ ਨੇਰੀਆਂ ਆਈਆਂ ਬਾਹਲੀਆਂ ਆਈਆਂ, ਫਲ ਬਾਹਲਾ ਝੜ ਗਿਆ, ਬਾਹਲਾ ਫਲ ਝੜ ਗਿਆ।
ਅੱਛਾ,
ਜਿਹੜਾ ਘਰੇ ਲੱਗਿਆ ਨਾ ਬੂਟਾ, ਉਹਨੂੰ ਬਹੁਤ ਜ਼ਿਆਦਾ ਫਲ ਸੀਗਾ ਆਪਣੇ, ਤੇ ਇਹ ਹਨੇਰੀ ਜੀ ਨਾਲ ਇਹ ਬੋਡੇ ਹੁੰਦੇ ਤੇ ਡਾਹਣੇ ਬਹੁਤ ਟੁੱਟਦੇ ਇੱਕ ਤਾਂ, ਸਾਰਾ ਹੀ ਝੜ ਗਿਆ ਉਹਦਾ, ਪੈ ਥੋੜੀਆਂ ਜਿਹੀਆਂ ਰਹਿ ਗਈਆਂ।
ਹਾਂ, ਅੱਛਾ ਅੱਛਾ। ਤੇ ਇਹਦਾ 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 ਕੀ ਕੀ ਹੱਲ ਹੋ ਸਕਦਾ, ਕੀ ਹੱਲ ਹੋ ਸਕਦਾ?
ਆਪਾਂ ਵੇਖਦੇ ਹਾਂ ਹੁਣ ਅੱਗੇ।
ਮਤਲਬ ਜਿਵੇਂ ਜਾਮਣਾ ਜਿਹੜੀਆਂ ਜਿਹੜੀਆਂ ਝੜੀਆਂ ਹੋਈਆਂ, ਕੋਈ ਸਪਰੇਅ ਰੇ ਨਹੀਂ ਜਿਹਦੇ ਨਾਲ ਜਾਮਣਾ ਛੇਤੀ ਆ ਜਾਣ?
ਇਹਦਾ ਕੋਈ ਹੱਲ ਨਹੀਂ ਹੈ, ਕੁਦਰਤ ਆ। ਨਾ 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 ਨਾ, ਕੁਛ ਨਹੀਂ, ਕੋਈ ਕੋਈ ਹੱਲ ਨਹੀਂ, ਕੁਦਰਤੀ ਫਲ ਆ, ਆਪਦੀ ਆਪ ਤਿਆਰ ਹੋਣਾ ਇਹਨੇ।
ਠੀਕ ਹੈ। ਤੇ ਲਓ ਵੀ ਮਿੱਤਰੋ, ਹੁਣ ਅਸੀਂ ਚੱਲੇ ਆ ਉਧਰ ਦੂਸਰੇ ਪਾਸੇ ਤੇ ਤੁਹਾਨੂੰ ਉਧਰ ਵਿਖਾਵਾਂਗੇ। ਉਧਰ ਮੈਨੂੰ ਲੱਗਦਾ ਵੀ ਦੋ ਤੋਂ ਤਿੰਨ ਬੂਟੇ ਹੈਗੇ ਆ ਜਿਹੜੇ ਜਾਮਣਾ ਦੇ ਲੱਗੇ ਹੋਏ ਆ। ਤੇ ਇੱਕ ਤੁਹਾਨੂੰ ਇੱਕ ਚੀਜ਼ ਅਸੀਂ ਹੋਰ ਵਿਖਾ। ਲਓ ਵੀ ਮਿੱਤਰੋ, ਜਾਮਣਾ ਤਾਂ ਸਾਨੂੰ ਮਿਲ ਗਈਆਂ ਤੇ ਪਰ ਜਾਮਣਾ ਜਿਹੜੀਆਂ ਹੈਗੀਆਂ ਉਹ ਲੱਗੀਆਂ ਬਹੁਤ ਉੱਚੀ ਆ। ਆਹ ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਹੁਣ ਅਸੀਂ ਚੜ੍ਹਦੇ ਹਾਂ, ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜੇ ਸਾਡੇ ਤੋਂ ਚੜ੍ਹਿਆ ਜਾਊਗਾ। ਜਾਮਣਾ ਤੁਸੀਂ ਦੇਖ ਸਕਦੇ ਹੋ ਬਹੁਤ ਉੱਚੀਆਂ ਲੱਗੀਆਂ ਹੋਈਆਂ ਤੇ ਬਾਕੀ ਹਵਾ ਬੜੀ ਠੰਡੀ ਠੰਡੀ ਵਗ ਰਹੀ ਹੈ ਇਸ ਵਕਤ। ਤੇ ਜਾਮਣਾ ਦੇ ਫਾਇਦੇ ਵੀ ਬਹੁਤ ਆ, ਪੇਟ ਵਾਸਤੇ ਵੀ ਚੰਗੀ ਹੁੰਦੀ ਹੈ ਜਾਮਣ, ਸ਼ੂਗਰ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ ਜਾਮਣ। ਤੇ ਬਾਕੀ ਇਹਨਾਂ ਦੇ ਜਿਹੜੇ ਬੀਜ ਆ ਜਾਮਣਾ ਦੇ, ਉਹ ਵੀ ਦੋ ਤਿੰਨ ਦਿਨ ਧੁੱਪੇ ਸੁਕਾ ਕੇ ਤੇ ਉਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਖਾਧਾ ਜਾਵੇ ਤਾਂ ਉਹ ਵੀ ਸ਼ੂਗਰ ਵਾਲਿਆਂ ਵਾਸਤੇ ਵਧੀਆ ਹੁੰਦਾ। ਸੋ ਮੈਂ ਤਾਂ ਇਹੀ ਕਹੂੰਗਾ ਵੀ ਜਾਮਣ ਸਾਰਿਆਂ ਨੂੰ ਖਾਣੀ ਚਾਹੀਦੀ ਹੈ। ਬਾਕੀ ਅਸੀਂ ਗਾਂਹ ਦੇਖਦੇ ਹਾਂ ਬਈ ਜੀ ਜਾਮਣਾ ਹੋਰ ਕਿਤੇ ਲੱਗੀਆਂ ਜਾਂ ਜਿਹੜੇ ਜਿੱਥੇ ਸਾਡਾ ਹੱਥ ਪਹੁੰਚ ਜੇ ਨੇੜੇ। ਉੱਪਰ ਤਾਂ ਫਿਰ ਔਖਾ, ਡਰ ਜਿਹਾ ਲੱਗਦਾ ਯਾਰ। ਮਿਲਿਆ ਕੁਛ?
ਵਾਧੂ।
ਚੜਿਆ ਜਾਊਗਾ? ਲਓ ਵੀ ਜਾਮਣਾ ਤਾਂ ਗਈਆਂ ਆ। ਕੀ ਸੋਚਿਆ ਫਿਰ,
ਚੜ੍ਹਨ ਦੀ ਤਾਂ ਚੜ੍ਹਨ ਦੀ ਤਿਆਰੀ ਆ।
ਚੜੇਗਾ ਤਾਂ?
ਜਾਮਣਾਂ ਬਹੁਤ ਪੱਕੀਆਂ ਤੇ ਡਿੱਗੀਆਂ ਹੋਈਆਂ।
ਹਾਂ
ਵਾਧੂ, ਪਰ ਆ ਤਾਂ ਹੱਥ ਨਹੀਂ ਉੱਪਰ ਜਾਮਣਾ ਦੇ ਗੁੱਛੇ ਲੱਗੇ ਪਏ ਆ।
ਨਹੀਂ ਤੋੜਨਾ ਇਸ ਹੱਥ ਮੈਂ ਕਦੇ ਬਾਹਲਾ ਨਹੀਂ ਵਿੱਚ ਫਿਰ ਪਹੁੰਚ ਉਹ ਤਾਂ ਵੈਸੇ ਦੋ ਨੰਬਰਾਂ ਤੋੜ ਕੇ ਵੇਚਣ ਦੇ ਲੈਂਦੇ ਹੋਣਗੇ।
ਹੈ।
ਹਾਂ, ਨਹੀਂ ਯਾਰ, ਪਹਿਲਾਂ ਇਹ ਜਿਹੜੀਆਂ ਜਾਮਣਾ ਇਹ ਜਿਹੜੀਆਂ ਤਿੰਨ ਚਾਰ ਬੂਟੇ ਪਹਿਲਾਂ ਠੇਕੇ ਤੇ ਨਹੀਂ ਹੁੰਦੇ ਸੀਗੇ?
ਨਹੀਂ ਨਹੀਂ, ਇਹ ਤਾਂ ਸਰਕਾਰੀ ਆ, ਨਹਿਰ ਵਾਲੇ ਜੰਗਲਾਤ ਵਿਭਾਗ।
ਅੱਛਾ,
ਇਹ ਕਿਹੜਾ ਕਿਸੇ ਦੀਆਂ ਆਪਦੀਆਂ।
ਲਓ ਵੀ ਮਿੱਤਰੋ, ਜੇ ਕਿਸੇ ਨੇ ਜਾਮਣਾ ਖਾਣੀਆਂ ਤਾਂ ਉਹ ਆ ਸਕਦਾ।
ਆਹ ਆਪਾਂ ਤੋੜਦੀਆਂ ਜਾਮਣਾ। ਹੁਣ ਇੱਧਰ ਆਏ ਸੀ ਦੂਜੇ ਟਿਕਾਣੇ ਦੇ, ਉਧਰੋਂ ਤਾਂ ਤਿੰਨ ਚਾਰ ਬੂਟੇ ਹੈਗੇ ਸੀ, ਤੋੜ ਲਏ ਸੀ ਆਪਾਂ। ਹੁਣ ਆਪਾਂ ਇੱਧਰ ਆਏ ਆ, ਜਾਮਣਾ ਤੋੜਦੇ ਆ। ਪਸੀਨੋ ਪਸੀਨੇ ਹੋ ਚੁੱਕੇ ਆ ਤੇ ਜਾਮਣਾ ਆਹ ਤੁਸੀਂ ਦੇਖ ਸਕਦੇ ਹੋ, ਤੋੜ ਲਈਆਂ ਆਪਾਂ। ਹੁਣ ਇੱਧਰ ਤੋੜਦੇ ਆ। ਦੋ ਤਿੰਨ ਦਿਨਾਂ ਦਾ ਮਤਲਬ ਇਕੱਠਾ ਕਰ ਲੈਣਾ ਵੀ ਦੋ ਤਿੰਨ ਦਿਨ ਨਾ ਲੋੜ ਪਵੇ ਫਿਰ।
ਆ ਯਾਰ ਇੱਕ ਹੀ
ਲੋ ਵੀ ਇੱਧਰ ਅਸੀਂ ਜਾਮਣ ਵਾਲੇ ਚ ਵੜ ਗਏ ਆ।
ਇਧਰ ਅਗਲੇ ਪੁਲ ਤੇ ਮੇਰੇ
ਇਹ ਆ ਗਏ।
ਜਿਵੇਂ ਮਤਲਬ ਅਹ ਜਾਨਵਰ ਨਹੀਂ ਭਾਲਦਾ ਨਾ, ਮਤਲਬ ਖਾਣ ਨੂੰ ਉਵੇਂ ਭਾਲੋ।
ਆਏਂ ਭਰਨੀਆਂ ਪੈਣਗੀਆਂ।
ਇਹ ਦਰਿਆ।
ਚੱਲ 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 ਗੱਗੂ।
ਆਹ ਤਾਂ ਢੇਰ ਲੱਗੇ ਪਏ ਆ। ਆ ਗਾਂ ਉਹ ਤੂੰ ਗਾਂ ਨਾ ਤਾਂ ਮੈਂ ਭਾਲ ਲੂੰ ਇੱਥੋਂ।
ਪਰ ਕੱਚੇ ਨਹੀਂ, ਟਾਹਣੀ ਨਾ ਚੱਕੀ।
ਕਾਣੀ ਅੱਗੇ ਵੀ ਨਹੀਂ ਚੱਕੀ ਕਿਤੇ ਭਰਾਵਾ।
ਹਾਂ, ਵਾਧੂ ਬਾਈ।
ਚਲੋ ਬਈ, ਚਲੋ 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 ਚਲੋ।
ਆ ਪੱਤੀ ਦੇ ਉੱਤੇ ਪਈਆਂ ਵੇ।
ਇਧਰ ਜਾਮਣਾ ਚੱਕਦੇ ਆ।
ਜਿੱਥੇ ਖੜੇ ਨੂੰ ਉੱਥੋਂ ਭਰ ਲਓ ਭਾਵੇਂ, ਇੰਨੀ ਨਹੀਂ ਪੜੀ।
ਆ ਬਈ ਜਾਮਣ ਬਈ ਓਏ।
ਇਹ ਵੜਦਾ ਹੀ ਨਹੀਂ ਕੋਈ ਤਾਂ ਚੜਨ ਨੂੰ।
ਇੱਧਰ ਤਿੰਨਾਂ ਨੇ ਲਿਫਾਫੇ ਆਪਦੇ ਆਪਦੇ ਕਰ ਲਏ ਆ।
ਤਾਂ ਚੜਨ ਨਾਲ ਹਾਂ ਤਾਂ ਵਧੀਆ, ਨਾਲੇ ਉਹ ਕੱਚੀਆਂ ਤੋੜਨੀਆਂ ਆਪਾਂ ਉੱਪਰ ਨਾ। ਇੱਕ ਗੱਲ ਆ, ਤਾਂ ਚੜ ਵੀ ਜਾਏਂਗੇ ਆਪਣੇ ਤੇ ਟੁੱਟਣੀਆਂ ਨਹੀਂ।
ਮਿਲਦੇ ਆ ਜਾਮਣਾ ਤੋੜਨ ਤੋਂ ਬਾਅਦ। ਲਓ ਵੀ ਮਿੱਤਰੋ, ਆਪਾਂ ਜਾਮਣਾ ਤੋੜ ਲਈਆਂ ਘੈਂਟ ਘੈਂਟ ਤੇ ਤੁਹਾਡੇ ਸਾਰਿਆਂ ਦਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ। ਜੇਕਰ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜਾ।